ਹਾਂਜੀ, ਸਤਿ ਸ੍ਰੀ ਅਕਾਲ ਜੀ। ਕਿਵੇਂ ਜੀ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਤੇ ਹਾਜ਼ਰ ਹਾਂ ਅੱਜ ਆਪਾਂ ਤੰਨੂ ਦਾ ਲਾਈਵ ਲੈ ਕੇ। ਅੱਜ ਦਾ ਲਾਈਵ ਬਹੁਤ ਜ਼ਿਆਦਾ ਵਧੀਆ ਹੋਣ ਜਾ ਰਿਹਾ, ਇਸ ਕਰਕੇ ਲਾਈਵ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖਿਓ ਤੇ ਇਦਾਂ ਦੇ ਹੋਰ ਨਵੇਂ ਤੋਂ ਨਵੇਂ ਲਾਈਵ ਦੇਖਣ ਦੇ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਨਾਲ ਬੈਲ ਦੇ ਆਈਕਨ ਤੇ ਪ੍ਰੈਸ ਕਰਕੇ ਜਰੂਰ ਜਾਇਓ, ਤਾਂ ਕਿ ਤੁਹਾਨੂੰ ਸਾਡੀ ਹਰ ਇੱਕ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਦੇਖਣ ਨੂੰ ਮਿਲੇ। ਬਾਕੀ ਕੀ ਰਿਪਲਾਈ ਕੀਤਾ ਤੰਨੂ ਨੇ Manjeet Kaur ਨੂੰ ਆਪਣੀ ਆਈਡੀ ਤੋਂ ਲਾਈਵ ਹੋ ਕੇ, ਆਓ ਝਲਕ ਮਰਾਉਂਦੇ ਹਾਂ ਤੁਹਾਨੂੰ ਵੀਡੀਓ ਤੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਛੋਟੀ ਰਿਕੁਐਸਟ ਹੈ, ਜਿੰਨੇ ਵੀ ਯਾਰ ਦੋਸਤ ਮਿੱਤਰ ਇਸ ਚੈਨਲ ਤੇ ਨਵੇਂ ਆਏ ਨੇ, ਵੀਡੀਓ ਨੂੰ ਲਾਈਕ ਤੇ ਕਮੈਂਟ ਕਰਕੇ ਜਰੂਰ ਜਾਇਓ ਤੇ ਨਾਲ ਸਾਨੂੰ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਦੇ ਕੇ ਜਰੂਰ ਜਾਇਓ, ਤੁਹਾਨੂੰ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ, ਤੁਹਾਨੂੰ ਕੌਣ ਸਹੀ ਲੱਗਦਾ ਹੈ ਤੇ ਕੌਣ ਗਲਤ ਲੱਗਦਾ ਹੈ। ਬਾਕੀ ਤੰਨੂ ਨੇ ਕੀ ਰਿਪਲਾਈ ਕੀਤਾ Manjeet Kaur ਨੂੰ, ਝਲਕ ਮਰਾਉਂਦੇ ਹਾਂ ਤੁਹਾਨੂੰ ਅੱਜ ਦੀ ਇਸ ਵੀਡੀਓ ਤੇ। ਜੇਕਰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਕੇ ਜਰੂਰ ਜਾਇਓ ਤੇ ਨਾਲ ਹੀ ਨਵੇਂ ਤੋਂ ਨਵੇਂ ਲਾਈਵ ਦੇਖਣ ਦੇ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦੇ ਆਈਕਨ ਤੇ ਪ੍ਰੈਸ ਕਰਕੇ ਜਰੂਰ ਜਾਇਓ। ਬਾਕੀ ਆਓ ਝਲਕ ਮਰਾਉਂਦੇ ਹਾਂ ਤੁਹਾਨੂੰ ਅੱਜ ਦੇ ਤੰਨੂ ਦੇ ਇਸ ਲਾਈਵ ਤੇ, ਕੀ ਕਿਹਾ ਤੰਨੂ ਨੇ ਆਪਣੇ ਲਾਈਵ ਦੇ ਵਿੱਚ।
ਚਾਰ ਸੌ ਪੰਦਰਾਂ। ਹੈਲੋ, ਵਧੀਆ ਵੀਰੇ। ਪੰਜ ਸੌ ਤਰੇਹਠ ਹੋ ਛੇ ਸੌ ਕਰ ਦੋ ਯਾਰ, ਕਰੀਏ ਗੱਲਬਾਤ। ਪਹਿਲੀ ਗੱਲ, ਸਫਾਈਆਂ ਦੇਣ ਲਈ ਨਹੀਂ ਬੈਠਾ ਮੈਂ। ਕੋਈ ਚਾਰ ਪੇਜਾਂ ਵਾਲੇ ਉੱਠ ਕੇ ਮੈਨੂੰ ਗਾਲਾਂ ਕੱਢਣ, ਮੈਂ ਸਫਾਈਆਂ ਦੇਵਾਂ। ਵੀਹ ਬੰਦੇ ਤੁਹਾਨੂੰ ਵੇਖਦੇ ਆ, ਇਸ ਤੋਂ ਵੱਧ ਤਾਂ ਤੁਹਾਨੂੰ ਵੇਖਦੇ ਵੀ ਨਹੀਂ ਹੈਗੇ। ਸਫਾਈਆਂ ਦੇਣ ਲਈ ਨਹੀਂ ਬੈਠਾ। ਦੂਜੀ, ਕਿਸੇ ਵੀ ਵੀਡੀਓ 'ਚ ਮੇਰਾ ਕੋਈ ਰੌਲਾ ਨਹੀਂ ਆ, ਜੋ ਲੀਕ ਹੋਈ ਆ ਜਾਂ ਕੁਛ ਵੀ ਆ, ਅਗਲੇ ਆਪਦੀਆਂ ਕਰਤੂਤਾਂ ਲੀਕ ਕਰਾਈਆਂ ਨੇ। ਅਤੇ ਲਾਸਟ ਗੱਲ, ਮੇਰੇ ਘਰਦਿਆਂ 'ਤੇ ਕੋਈ ਚੜ੍ਹ ਕੇ ਆਊਗਾ, ਮੈਂ ਚੁੱਪ ਰਹਿਣ ਵਾਲਿਆਂ 'ਚੋਂ ਹੈ ਨਹੀਂ, ਅਤੇ ਚੁੱਪ ਰਹਿਣ ਵਾਲਾ ਸੋਚਿਓ ਵੀ ਨਾ ਮੈਨੂੰ, ਠੀਕ ਆ। ਬਾਕੀ ਜਿਹਦੇ 'ਚ ਦਮ ਹੈਗਾ ਬੰਬੇ ਆ ਕੇ ਕਾਲ ਕਰ ਲਏ, ਮੈਂ ਫੇਸ ਟੂ ਫੇਸ ਮਿਲ ਲੂੰਗਾ, ਨਾ ਮਿਲਿਆ ਗੱਲ ਕਰੇ। ਆ ਪੇਜਾਂ ਬੰਦ ਕਰ ਦਿਓ, ਸਮਝ ਗਏ? ਜਿਨ੍ਹਾਂ ਨਾਲ ਖੜ੍ਹੇ ਹਾਂ ਪਹਿਲੇ ਦਿਨ ਤੋਂ ਖੜ੍ਹੇ ਹਾਂ, ਇਹ ਨਹੀਂ ਕਿ ਅੱਜ ਖੜ੍ਹੇ ਹਾਂ ਕੰਟਰੋਵਰਸੀਆਂ 'ਚ। ਕਈਆਂ ਨੂੰ ਫੇਮ ਚਾਹੀਦਾ, ਐਡਾ ਐਡਾ ਦਾੜਾ ਰੱਖ ਕੇ ਅਤੇ ਸਿਰ ਤੋਂ ਗੰਜੇ ਨੇ, ਹੈ ਨਾ। ਗੱਲ ਜਿਨ੍ਹਾਂ ਦੀ ਮੈਂ ਕਰਨਾ, ਲੋਕੀ ਸਿਆਣੇ ਹੀ ਆ, ਬਸ ਉਹਨਾਂ ਨੂੰ ਫੇਮ ਚਾਹੀਦਾ, ਉਹਨਾਂ ਨੂੰ ਕੋਈ ਮਤਲਬ ਨਹੀਂ। ਮੈਂ ਉਹਨਾਂ ਦਾ ਨਾਮ ਲੈਣਾ ਵੀ ਨਹੀਂ ਪਸੰਦ ਕਰਦਾ, ਕਿਉਂਕਿ ਉਹ ਕੀੜੀਆਂ ਨੇ, ਸਮਝੇ? ਉਹ ਕੀੜੇ ਮਕੌੜੇ ਆ, ਅਤੇ ਕੀੜੇ ਮਕੌੜਿਆਂ ਦਾ ਮੈਂ ਨਾਮ ਲਵਾਂ ਵੀ ਕਿਉਂ?
ਮੇਰਾ ਕੋਈ ਮੂਡ ਨਹੀਂ ਹੈ ਕਿ ਮੈਂ ਬਾਰ-ਬਾਰ, ਮੈਂ ਉੱਦਣ ਵੀ ਕਿਹਾ ਸੀ ਕਿ ਮੈਂ ਲਾਈਵ ਆਵਾਂ, ਕੁਝ ਕਵਾਂ। ਬਸ ਇੱਕ ਤੇ ਲਾਸਟ ਗੱਲ ਇਹ ਸੁਣ ਲਓ, ਫੋਟੋਜ਼ ਐਡਿਟ ਜਿਹੜੀਆਂ ਐਡੀਟਿੰਗ ਹੋਈਆਂ, ਉਹ ਵੀ ਕਿਸੇ ਦੀ ਧੀ ਭੈਣ ਆ, ਤੁਹਾਡੇ ਘਰੇ ਵੀ ਧੀ ਭੈਣ ਬੈਠੀ, ਉਹ ਕੰਮ ਕਰ ਰਹੀ ਆ ਆਪਦਾ। ਬਸ ਇਹ ਕਹਿਣਾ ਚਾਹੁੰਦਾ ਮੈਂ। ਇੱਥੇ ਆਣ ਕੇ ਕਿਸੇ ਦੀ ਸਪੋਰਟ 'ਚ ਜਾਂ ਕਿਸੇ ਦੇ ਹੱਕ 'ਚ ਬੋਲਣ ਨਹੀਂ ਆਇਆ ਮੈਂ, ਮੈਂ ਆਪਣੇ ਲਈ ਆਪ ਬੋਲਣ ਆਇਆ। ਤੁਹਾਨੂੰ ਇਹ ਲੱਗਦਾ ਕਿ ਕਿਸੇ ਨੇ ਫੋਟੋ ਵਾਇਰਲ ਕਰ ਲਈ, ਸਵਾਦ ਮਿਲ ਗਿਆ, ਬਸ ਠੀਕ ਆ। ਤੁਹਾਡੇ ਘਰੇ ਧੀਆਂ ਭੈਣਾਂ ਆ, ਤੁਸੀਂ ਆਪਦੇ 'ਤੇ ਲਾ ਕੇ ਦੇਖੋ। ਅੱਜ ਦੇ ਟਾਈਮ 'ਤੇ ਜੇ ਉਹ ਰੀਅਲ ਦਾ ਕੰਮ ਕਰ ਰਹੀ, ਉਹਦੇ ਘਰੇ ਕੀ ਪ੍ਰੋਬਲਮ ਆ ਤੁਹਾਨੂੰ ਨਹੀਂ ਪਤਾ। ਉਹਦੀ ਭੈਣ ਦੇ ਸਲੂਨ ਦੀ ਤੁਸੀਂ ਇੱਦਾਂ ਬੋਲਿਆ, ਲੋਕਾਂ ਨੇ ਇਹ ਕੀਤਾ, ਉਹ ਕੀਤਾ। ਯਾਰ ਮੈਰਿਡ ਲਾਈਫ ਆ ਉਹਦੀ ਸਿਸਟਰ ਦੀ, ਥੋੜ੍ਹੀ ਸ਼ਰਮ ਕਰੋ ਯਾਰ ਤੁਸੀਂ। ਮਤਲਬ ਸ਼ਰਮ ਤਾਂ ਬਿਲਕੁਲ ਹੀ ਨਹੀਂ ਆ। ਮੈਂ ਮੈਂ ਯਾਰ ਕਿਉਂ ਪੇਜਾਂ ਦੇ, ਉਹੀ ਗੱਲ ਕਿ ਮੈਨੂੰ ਕੋਈ ਗਾਲ ਕੱਢੂਗਾ ਮੈਂ ਤਾਂ ਦੋ ਦਊਂਗਾ, ਠੀਕ ਆ। ਮੈਂ ਚੁੱਪ ਰਹਿਣ ਵਾਲਿਆਂ ਚੋਂ ਨਹੀਂ। ਜੇ ਤੁਹਾਨੂੰ ਕੋਈ ਸ਼ੱਕ ਵਹਿਮ ਆ ਤੁਸੀਂ ਬੰਬੇ ਆਣ ਕੇ ਕੱਢੋ। ਜੇ ਮੇਰੀ ਗੱਲ ਕਰਦਾ, ਮੇਰੇ ਘਰਦਿਆਂ ਦੀ ਗੱਲ ਕਰਦਾ ਹੈ ਨਾ, ਮੇਰਾ ਭਰਾ ਜਾ ਕੇ ਦੇਖ ਲੈ, ਫਿਰ ਪਤਾ ਵੀ ਲੱਗ ਜੂਗਾ। ਜਿਹਦੇ 'ਚ ਦਮ ਆ ਜਾ ਕੇ ਦਿਖਾਓ, ਬਿਨਾਂ ਮਤਲਬ ਗੱਲਾਂ ਨਾ ਭੋਰੋ। ਬਿਨਾਂ ਮਤਲਬ ਕੀ ਫਾਇਦਾ ਉਹਨਾਂ ਚੀਜ਼ਾਂ 'ਚ ਆਣ ਕੇ, ਹੈ ਨਾ। ਤੁਸੀਂ ਮਤਲਬ ਮੈਨੂੰ ਇੱਕ ਪੁਆਇੰਟ ਦੱਸ ਦਿਓ ਕਿ ਕੋਈ ਚੀਜ਼ ਸਹੀ ਤਾਂ ਕਰੋ ਯਾਰ। ਮੈਂ ਵੀ ਚੀਜ਼ਾਂ ਨੂੰ ਹਾਂ ਕਹਿੰਦਾ ਕਿ ਹਾਂ ਇਹ ਚੀਜ਼ ਸਹੀ ਹੈ। ਰੋਂਗ ਚੀਜ਼ਾਂ ਐਡੀਟਿੰਗ ਕਰਕੇ ਕੋਈ ਫਾਇਦਾ ਨਹੀਂ ਵੀਰੇ। ਮੈਂ ਪੇਜਾਂ ਵਾਲਿਆਂ ਨੂੰ ਕੋਈ ਰਿਪਲਾਈ ਦੇਵਾਂ ਅਤੇ ਨਾ ਮੈਂ ਦੇਵਾਂ Manjeet Kaur ਜੀ ਨੂੰ, ਠੀਕ ਆ। ਉਹ ਤਾਂ ਫੇਮ ਲੈਣ ਲਈ ਆਈ ਹੈ ਪਹਿਲੇ ਦਿਨੋਂ ਹੀ। ਅਤੇ ਦੂਜਾ ਉਹੀ ਟਕਲਾ ਜਿਹਾ ਬਿੱਗ ਬੌਸ 'ਚ ਜਾਣ ਵਾਲਾ। ਭਰਾਵਾ ਤੈਨੂੰ ਬਿੱਗ ਬੌਸ ਛੱਡ, ਭੈਣ ਚੋਦ ਕੋਈ ਪੰਜਾਬੀ ਸ਼ੋਅ ਵੀ ਹੋਇਆ ਨਾ, ਉਹ 'ਚ ਵੀ ਨਹੀਂ ਵਾੜਨਾ, ਸਮਝਿਆ? ਜੀਓ ਸਿਨੇਮਾ ਵਾਲਿਆਂ ਨੂੰ ਮੇਰਾ ਨਾਮ ਲੈ ਕੇ ਪੁੱਛ ਲਈ ਮੈਂ ਕੌਣ ਆ, ਬਾਕੀ ਤੈਨੂੰ ਆਪ ਪਤਾ ਲੱਗ ਜੂ। ਇਸ ਤੋਂ ਵੱਧ ਮੈਂ ਕੁਛ ਨਹੀਂ ਬੋਲਣਾ ਚਾਹੁੰਦਾ। ਬਾਕੀ ਜੋ ਵੀ ਐਡੀਟਿੰਗ ਫੋਟੋਜ਼ ਵਗੈਰਾ ਨੇ, ਇਹਨਾਂ ਬਾਰੇ ਮੈਂ ਕੁਝ ਨਹੀਂ ਬੋਲਣਾ ਚਾਹੁੰਦਾ, ਤੁਹਾਨੂੰ ਵੀ ਪਤਾ ਐਡਿਟ ਆ। ਅਤੇ ਬਾਕੀ ਉਹ ਵੀ ਕਿਸੇ ਦੀ ਧੀ ਭੈਣ ਆ ਅਤੇ ਤੁਹਾਡੇ ਘਰੇ ਵੀ ਹੈਗੀਆਂ। ਇਹ ਚੀਜ਼ਾਂ ਨੂੰ ਸੋਚ ਕੇ ਕੰਮ ਕਰੋ। ਬਾਕੀ ਠੀਕ, ਜਿਹੜੇ ਕਹਿੰਦੇ ਆ ਲਾਈਵ ਆ ਜਾ, ਇਹ ਆ ਜਾ, ਜਿੱਦਣ ਤੁਹਾਡੀ ਕੋਈ ਔਕਾਤ ਹੋ ਗਈ ਮੈਂ ਤੁਹਾਡੇ ਨਾਲ ਲਾਈਵ ਵੀ ਆ ਜਾਊਂਗਾ, ਤੁਹਾਡੀ ਇੰਨੀ ਔਕਾਤ ਹੈ ਨਹੀਂ। ਡਨ, ਕਲੀਅਰ, ਓਕੇ, ਮਿਲਦੇ ਆ ਫੇਰ। ਫੇਰ ਤਾਂ ਭਰਾਵਾ ਮੇਰੇ ਤੋਂ ਭੌਂਕਿਆ ਨਹੀਂ ਜਾਂਦਾ ਰੋਜ਼ ਰੋਜ਼ ਤੁਹਾਡੇ ਵਾਂਗੂ, ਠੀਕ ਹੈ।